ਲਾਈਟ ਲੱਗਣ ਦੇ ਨਾਲ ਇੱਕ ਆਦਮੀ ਦੀ ਹੋਈ ਮੌਤ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਾਦਿਕ ਵਿਖੇ ਬਿਜਲੀ ਤੇ ਬਿਜਲੀ ਦੇ ਵਿੱਚ ਕੰਮ ਕਰ ਰਹੇ ਮਜ਼ਦੂਰ ਤੌਰ ਤੇ ਅਤੇ ਫਿਰੋਜ਼ਪੁਰ ਰੋਡ ਤੇ ਖੰਭੇ ਤੇ ਕੰਮ ਕਰ ਰਹੇ ਸੀ। ਪਰਮਿਟ ਲੈਣ ਦੇ ਬਾਵਜੂਦ ਵੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਟਰਾਈ ਲਈ ਗਈ। ਟਰਾਈ ਲੈਣ ਦੇ ਨਾਲ ਅਮਰਜੀਤ ਸਿੰਘ ਦੀ ਮੌਤ ਹੋ ਗਈ। ਕੇ ਐਸ ਕੇ ਨਿਊਜ਼ ਜਦੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਕੀ ਘਟਨਾ ਵਾਪਰੀ?
ਲਾਈਟ ਆਉਣਾ ਦਿਨ ਲੱਗੀ ਏ। ਉਦੋਂ ਤਾਂ ਆਂਦੇ ਨੇ ਕਿ ਪਰਮਿਟਾਂ ਤੋਂ ਬਿਨਾਂ ਐਵੇਂ ਕੰਮ ਨਹੀਂ ਹੁੰਦੇ। ਹੁਣ ਕਿਵੇਂ ਲਾਈਟ ਛੱਡੀ ਗਈ ਏ ਪਰਮਿਟਾਂ ਤੋਂ ਬਿਨਾਂ? ਉਹਨੂੰ ਕੱਲੇ ਨੂੰ ਉੱਤੇ ਚਾੜ ਕੇ ਲਾਈਟ ਛੱਡਣੀ ਆਈ।
ਸਰ, ਇੱਕ ਕੱਲ ਲੜਕੀ ਨੂੰ ਲਾਈਟ ਲੱਗੀ ਹੈ ਜੀ, ਕੀ ਕਾਰਨ ਹੈ ਜੀ?
ਹਾਂਜੀ, ਕੱਲ ਉਹ ਨੈਸ਼ਨਲ ਹਾਈਵੇ ਦਾ ਲਾਈਨਾਂ ਦਾ ਸ਼ਿਫਟ ਦਾ ਕੰਮ ਚੱਲ ਰਿਹਾ, ਜਿਹੜੀ ਮੁਕਤਸਰ ਟੂ ਫਿਰੋਜ਼ਪੁਰ ਲਾਈਨ ਜਾ ਰਹੀ ਹੈ ਸੜਕ, ਤੇ ਕੰਪਨੀ ਵੱਲੋਂ ਸਭ ਠੇਕੇਦਾਰ ਜਿਹੜੇ ਆ ਉਹ ਕੰਮ ਕਰਾ ਰਹੇ ਸੀਗੇ ਤੇ ਉਹਦੀ ਜਿਹੜੀ ਕੱਲ ਇਨਸੀਡੈਂਟ ਹੋਇਆ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਸਾਹਮਣੇ ਆਏਗਾ ਉਹ ਕਲੀਅਰ ਕਰ ਦਿੱਤਾ ਜਾਏਗਾ।
ਪਰਿਵਾਰ ਨਾਲ ਅਹ, ਕਿਸ ਤਰ੍ਹਾਂ ਦਾ ਜੀ?
ਹਾਂਜੀ, ਪਰਿਵਾਰ ਬਹੁਤ ਗਰੀਬ ਪਰਿਵਾਰ ਹੈ, ਕਿਉਂਕਿ ਉਹ ਚਾਰ ਪੰਜ ਭੈਣਾਂ ਦਾ ਭਰਾ ਸੀਗਾ। ਪਿੱਛੇ ਜੇ ਮੈਰਿਜ ਹੋਈ ਆ ਉਹਦੀ, ਉਮਰ ਥੋੜੀ ਹੈ, ਇਸ ਕਰਕੇ ਜਿਹੜਾ ਲਾਸ ਹੈ ਪਰਿਵਾਰ ਦਾ। ਉਹ ਆਏ ਹੋਏ ਨੇ, ਉਹ ਬੈਠ ਕੇ ਗੱਲਬਾਤ ਹੋ ਰਹੀ ਹੈ।
ਪਰਿਵਾਰ ਨੂੰ ਕਿਹੋ ਜਿਹਾ ਵਿਸ਼ਵਾਸ ਵਿਸ਼ਵਾਸ ਦਵਾਇਆ ਜਾ ਰਿਹਾ?
ਅਜੇ ਗੱਲਬਾਤ ਨਹੀਂ ਹੋਈ ਕੋਈ ਵੀ, ਅਜੇ ਆਏ ਨੇ। ਕੰਪਨੀ ਵਾਲੇ ਕੰਪਨੀ ਜਿਹੜੀ ਸਾਡੇ ਮੇਨ ਠੇਕੇਦਾਰ ਹੈ, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ।
ਮੇਨ ਠੇਕੇਦਾਰ ਕਿੱਥੋਂ ਦੇ?
ਉਹ ਪਟਿਆਲੇ ਤੋਂ ਆਏ।
ਕੀ ਨਾਮ ਹੈ?
ਆਸ਼ੀਸ਼ ਗਰਗ। ਆਸ਼ੀਸ਼ ਗਰਗ।
ਸਰ, ਉਹਨਾਂ ਦੇ ਧਿਆਨ ਚ ਨਹੀਂ ਗਈ?
ਹਾਂ, ਉਹਨਾਂ ਦੇ ਧਿਆਨ ਚ ਹੈ।
ਉਹਨਾਂ ਦੇ ਬੰਦਿਆਂ ਨੇ ਕਰਾਇਆ।
ਬੰਦੇ ਜਿਹੜੇ ਮੇਨ ਇਹਨਾਂ ਦੇ ਬੰਦੇ ਦੋ ਠੇਕੇਦਾਰ ਗਾਂ ਸਬਲੇਟ ਆ, ਉਹ ਵੀ ਇੱਥੇ ਮੌਕੇ ਤੇ ਮੌਜੂਦ ਸੀਗੇ।
ਬੋੜ ਸਿੰਘ ਜੀ।
ਬੋਹੜ ਸਿੰਘ ਜੀ, ਜੋ ਅੱਜ ਤੁਸੀਂ ਆ ਬਿਜਲੀ ਕਾ ਇਹ ਕੀ ਘਟਨਾ ਵਾਪਰੀ ਤੇ ਕੀ ਗੱਲ?
ਮੇਰਾ ਬੱਚਾ ਗ- ਕੰਮ ਕਰਦਾ ਸੀ ਇਹਨਾਂ ਮੁਲਾਜ਼ਮਾਂ ਨਾਲ, ਅਮਰਜੀਤ ਸਿੰਘ।
ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਠੇਕੇਦਾਰ ਨੂੰ?
ਕੰਮ ਕਰਦੇ ਨੂੰ ਕੰਮ ਕਰਦੇ ਨੂੰ ਤਾਂ ਹੋ ਗਏ ਨੇ ਅੱਠ ਨੌਂ ਸਾਲ ਹੋ ਗਏ ਨੇ ਤੇ ਇੱਥੇ ਗ- ਕਰਦੇ ਨੂੰ ਹੋ ਗਿਆ ਮਹੀਨਾ ਡੇਢ ਹੋ ਚੱਲਿਆ ਜੀ। ਹਾਂਜੀ।
ਤੇ ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਹੋਈ, ਸਾਨੂੰ ਇਨਸਾਫ ਚਾਹੀਦਾ ਜੀ।
ਅਹ ਬੱਚੇ ਦੀ ਕਿਸ ਤਰ੍ਹਾਂ ਮੌਤ ਹੋਈ ਹੈ ਜੀ?
ਬਿਜਲੀ ਕਾਰਨ ਹੋਈ ਹੈ ਜੀ। ਬਿਜਲੀ ਦੇ ਇਹਨਾਂ ਫੇਰ ਨਹੀਂ ਛੱਡਿਆ ਤੇ ਪਰਮਿਟ ਲਿਆ ਸੀ, ਉਹ ਇਹਨਾਂ ਦੂਜਾ ਅਣਗਹਿਲੀ ਕੀਤੀ ਹੈ, ਛਡਾ ਦਿੱਤਾ।
ਪਰਮਿਟ ਨਹੀਂ ਸੀ ਲਿਆ ਜੀ?
ਇਹਨਾਂ ਦਾ ਘਰ
ਬਿਜਲੀ ਵਾਲਿਆਂ ਦੇ
ਵਾਪਰੀ ਸਰ ਕੱਲ੍ਹ?
ਕੱਲ ਇੱਥੇ ਕੰਮ ਕਰ ਰਹੇ ਸੀ ਜੀ ਰੋਡ ਦਾ, ਤੇ ਏਪੀ ਫੀਡਰ ਬੰਦ ਸੀਗਾ, ਉਹਦੇ ਤੇ ਸੈਗ ਪਾ ਰਹੇ ਸੀਗੇ ਤੇ ਉਹਨਾਂ ਨੇ ਟਰਾਈ ਲੈ ਲਈ ਜੀ ਤੇ ਸ਼ਾਰਟ ਲੱਗ ਗਿਆ ਮੁੰਡੇ ਨੂੰ ਜੀ।
ਅਮ ਉਸ ਤੋਂ ਬਾਅਦ ਕੋਈ ਹਸਪੀਟਲ ਲੈ ਕੇ ਗਏ ਜੀ ਮੁੰਡੇ ਨੂੰ?
ਹਾਂਜੀ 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 ਤੁਰਤ ਪੰਜ ਜੀ, ਮੰਨ ਲਓ ਅਸੀਂ ਉਤਾਰਿਆ ਉਹਨੂੰ ਥੱਲੇ ਜੀ ਤੇ ਹਸਪੀਟਲ ਲੈ ਗਏ ਮੋਂਗਾ ਜੀ, ਉਹ ਮੁੜ ਕੇ ਕਹਿੰਦੇ ਮੈਡੀਕਲ ਲੈ ਜੀ, ਉੱਥੇ ਲੈ ਗਏ। ਹਾਂਜੀ।
ਨੰਗੇਲੀ ਨੰਗੇਲੀ ਕਿੰਨੀ ਪੱਤੀ ਦੇ ਹੋਈ ਸਮਝਦੇ ਹੋ ਨੰਗੇਲੀ?
ਅਣਗਹਿਲੀ ਅੰਦਰੋਂ ਚੱਲੀ ਹੈ ਜੀ ਲਾਈਟ, ਪਰਮਿਟ ਸੀਗਾ ਮੰਨ ਲਓ, ਟਰਾਲੀ ਬਾਹਰ ਸੀ, ਪਲੇਟ ਟੰਗੀ ਜੇਈ ਸਾਹਿਬ ਹੋਰਾਂ ਨੇ ਲਿਆ ਸੀ, ਪਲੇਟ ਟੰਗੀ ਸੀਗੀ ਤੇ ਟਰਾਲੀ ਵੀ ਬਾਹਰ ਸੀ ਤੇ ਟਰਾਈ ਲੈ ਲਈ ਜੀ ਕਿਸੇ ਬੰਦੇ ਦੇ ਕਹਿਣ ਤੇ ਕਿਸੇ ਨੇ ਜੀ, ਅੰਦਰੋਂ ਅੰਦਰਲੇ ਮੁਲਾਜ਼ਮ ਨੇ। ਹਾਂਜੀ ਜੀ।
ਡੈਥ ਹੋ ਗਈ?
ਹਾਂਜੀ ਹਾਂਜੀ, ਡੈਥ ਹੋ ਗਈ।
ਅਮ ਬਾਈ ਜੀ, ਕੀ ਨਾਮ ਆ ਤੇ ਤੁਸੀਂ ਅੱਜ ਬਿਜਲੀ ਘਰ ਪਹੁੰਚੇ ਹੋ ਸਾਦਿਕ, ਕੀ ਕਹਿਣਾ ਜੀ ਤੁਹਾਡਾ?
ਬਿਲਕੁਲ ਜੀ, ਮੈਂ ਸੋਹਣ ਸਿੰਘ ਐਮਸੀ। ਸਾਡੇ ਵਾਰਡ ਦਾ ਬੱਚਾ ਇੱਥੇ ਕੰਮ ਕਰਨ ਆਉਂਦਾ ਸੀਗਾ ਜੀ ਠੇਕੇਦਾਰ ਗੁਰਦੇਵ ਸਿੰਘ ਜੀ ਕੋਲੇ, ਤੇ ਕੰਮ ਕਰ ਰਿਹਾ ਸੀਗਾ। ਚਲਦੇ ਕੰਮ ਦੇ ਵਿੱਚ ਟਰਾਈ ਲਈ ਗਈ ਹੈ ਜੀ, ਜਿਹਦੇ ਨਾਲ ਸਾਡੇ ਬੱਚੇ ਦੀ ਜਾਨ ਚਲੀ ਗਈ ਹੈ ਜੀ।
ਕਦੋਂ ਦੀ ਘਟਨਾ ਹੈ ਜੀ?
ਇਹ ਕੱਲ ਸ਼ਾਮ ਦੀ ਘਟਨਾ ਹੈ ਜੀ।